ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਦੌੜ ਤੋਂ ਕਵਰ ਕਰਾਂਗੇ ਜੀ। ਝੋਟੀਆਂ ਦਿਖਾਵਾਂਗੇ ਤੁਹਾਨੂੰ ਦੋ, ਦਿਖਾਵਾਂਗੇ ਦੋਨੇ ਟੌਪ ਦੀਆਂ। ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾਵਾਂਗੇ, ਨਗੀਨਾ ਪੀਸ ਜਮਾ, ਤੇ ਦੁੱਧ ਕਿੰਨਾ ਕਾ ਜਾਂ ਕਿੰਨੇ ਕੁ ਚਿਰ ਦੀ ਸੂਈ ਵੀ ਆ, ਮਗਰ ਵੀ ਕੱਟੀ ਤੇ ਆਪ ਵੀ ਕੱਟੀ, ਗੱਲਬਾਤ ਸਾਰੀ ਕਰਾ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਮੈਮੇ, ਇੱਧਰ ਨੂੰ ਆ ਜਾਓ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂ ਵਧੀਆ।
ਕਿਵੇਂ ਚੱਲਦਾ ਕੰਮਕਾਰ?
ਪੂਰਾ ਵਧੀਆ ਵੀਰੇ।
ਪੂਰਾ ਵਧੀਆ। ਇੱਕ ਅੱਧਾ ਲਿਆਉਣਾ ਤੇ ਲਿਆਉਣਾ ਸਾਫ ਸੁਥਰਾ।
ਹਾਂਜੀ ਹਾਂਜੀ ਵੀਰੇ।
ਓਕੇ, ਤੇ ਬਾਈ ਪਹਿਲਾਂ ਤਾਂ ਨੰਬਰ ਬੋਲ ਦੇ।
ਨੰਬਰ ਮੇਰਾ 84275 ਵੀਰੇ, 99745।
99745।
ਹਾਂਜੀ, ਭਦੌੜ ਬਾਈ ਜੀ।
ਪਿੰਡ ਜੀ ਆਪਣਾ? ਪਿੰਡ ਭਦੌੜ, ਜ਼ਿਲ੍ਹਾ ਆਪਾਂ ਨੂੰ ਤਹਿਸੀਲ ਆ ਗਈ ਤਪਾ।
ਬਰਨਾਲਾ। ਤਪਾ ਵੀਰੇ।
ਤੇ ਭਦੌੜ ਨੂੰ ਜਾਣਦਾ ਹਰੇਕ ਬੰਦਾ ਹੀ ਹਨਾ, ਮਸ਼ਹੂਰ ਪਿੰਡ ਹੈਗਾ।
ਹਾਂਜੀ ਹਾਂਜੀ ਹਾਂਜੀ।
ਮੈਂ ਵੀ ਅੱਜ ਕਿੰਨੇ ਜਾਨਵਰ ਆ ਵੀਰੇ?
ਅੱਜ ਦੋ ਜਾਨਵਰ ਆ ਵੀਰੇ।
ਦੋ ਜਾਨਵਰ ਆ ਗਏ।
ਹਾਂਜੀ ਬਾਈ, ਇੱਕ ਸੂਈ ਵੀ।
ਤੇ ਇੱਕ ਹੈਗੀ ਗੱਭਣ ਝੋਟੀ ਤੇ ਇੱਕ ਹੈਗੀ ਟੌਪ ਕਲਾਸ ਕੱਟੀ ਪਲੂਣ ਸੂਈ ਵੀ, ਮੂੰਹੋਂ ਕਨਫਰਮ ਗੱਲ ਆ ਵੀਰੇ, ਤੇ ਮਗਰ ਕੱਟੀ।
ਹਾਂਜੀ ਬਾਈ। ਹਾਂਜੀ, ਮੂੰਹੋਂ ਚਾਰ ਦੰਦ ਆ ਬਾਈ। ਮਾਂ ਜਮਾ ਵੀਰੇ। ਮਗਰ ਕੱਟੀ ਵੀਰੇ।
ਓਕੇ, ਤੇ ਰਿਕਾਰਡ ਰਿਕੂਡ ਕੁਛ ਆਇਆ ਇਹਦਾ?
ਰਿਕਾਰਡ ਵੀਰੇ ਹੁਣ ਇਹ ਆਪ ਤਾਂ ਜਾਨੀ ਦੱਸਦੇ ਤਾਂ ਮਾਲਕ ਬਹੁਤ ਚੰਗੇ ਟੀਕੇ ਦੀ ਆ ਨਾ, ABC ਵਾਲਿਆਂ ਦੀ।
ਹੂੰ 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 ਹੂੰ
ਤੇ ਮਗਰ ਆ ਗਈ ਕੱਟੀ, ਇਹ ਵੀ ਚੰਗੀ ਹੋਈ ਦੱਸ।
ਕਿੰਨੇ ਦਿਨਾਂ ਦੀ ਸੂਈ ਵੀ ਆ ਵੀਰੇ?
ਸੂਈ ਨੂੰ ਬਾਈ ਇਹਨੂੰ ਯਾਰ ਉਹ ਤਾਂ ਸਵਾ ਕੁ ਮਹੀਨਾ ਕਹਿੰਦੇ ਆ, ਤੁਸੀਂ ਡੇਢ ਮੰਨ ਲਓ।
ਡੇਢ, ਮਗਰ ਆ ਗਈ ਕੱਟੀ ਹੈ ਨਾ।
ਮਗਰ ਕੱਟੀ ਆ ਬਾਈ ਜੀ।
ਤੇ ਕਿੰਨਾ ਮੈਂ ਲੀਟਰਾਂ 'ਚ ਪਾਉਣ ਵਾਲਾ ਦੁੱਧ ਆ ਬਾਈ ਇਹ ਥੱਲੇ?
ਦੁੱਧ ਬਾਈ 8 ਕਿਲੋ ਆ ਪੂਰਾ ਬਾਈ ਮਿਹਨਤੀ ਵਾਲਾ।
ਮਿਹਨਤੀ ਵਾਲਾ ਊਂ ਭਾਵੇਂ 10 ਕਹਿ ਦਈਏ, ਪਰ ਮਿਣ ਕੇ ਲਿਜਾ ਸਕਦਾ।
ਹਾਂਜੀ, 10 ਕਹਿਦਾ ਬਾਈ।
ਤੇ ਮਿਲਣ 'ਚ ਦੱਸ ਦੀ, ਜਿਵੇਂ 1.25 ਮਹੀਨਾ ਹੋ ਗਿਆ, ਮਿਲਣ 'ਚ ਕਿਵੇਂ ਹੈਗੀ ਇਹ?
ਹਾਂ ਹਾਂਜੀ ਹਾਂਜੀ। ਮਿਲ ਚ ਬਾਈ ਇੱਕ ਨੰਬਰ ਆ, ਬਾਕੀ ਤੇਰੇ ਸਾਹਮਣੇ ਪਤਾ।
ਤੇ ਹੁਣ ਆਪਾਂ ਸਵੇਰ ਵੀਡੀਓ ਬਣਾ ਰਹੇ ਹਾਂ ਹਨਾ, ਸਵੇਰ ਤੇ ਚਵਾਈ ਹੋਣੀ ਹਜੇ ਬਾਕੀ ਆ ਬਾਈ?
ਹਾਂਜੀ ਹਾਂ, ਬਾਕੀ ਆ ਵੀਰੇ ਹਲੇ ਬਾਈ।
ਓਕੇ, ਚਵਾਈ ਹੋਣੀ ਹਜੇ ਬਾਕੀ ਆ। ਤੁਹਾਨੂੰ ਟਾਈਮ ਦਿਖਾ ਦਈਏ ਜੀ, ਆਪਾਂ 10:09 ਤੇ 10 ਤਰੀਕ 12ਵਾਂ ਮਹੀਨੇ ਨੂੰ ਵੀਡੀਓ ਬਣਾ ਰਹੇ ਹਾਂ 2025 ਜੀ। ਤੇ ਖੋਲੋ ਜੀ ਇਹਨੂੰ, ਤੋਰਾ ਕਰਾਈਏ ਚੈੱਕ। ਤੇ ਸਿੰਗ ਥੱਲੇ ਦੀ ਹਨਾ ਬਾਈ, ਇੱਕ ਨੰਬਰ ਚਾਰ ਚੁਫੇਰੇ ਦੀ।
ਇੱਕ ਨੰਬਰ ਵੀਰੇ।
ਤੇ ਹੁਣ ਮੁੱਲ ਇਹਦਾ ਜਾਇਜ਼ ਹੋ, ਕਿਉਂਕਿ ਮਹੀਨਾ ਸਵਾ ਮਹੀਨਾ ਸੂਈ ਨੂੰ ਹੋ ਗਿਆ। ਜੇ ਕੱਟੀ ਤਿਆਰੀ 'ਚ ਹੁੰਦੀ ਅੱਜ ਤਾਜੀ ਹੁੰਦੀ ਫਿਰ ਮੁੱਲ ਹੋਰ ਹੋਣੇ ਸੀ ਹਨਾ।
ਹਾਂਜੀ ਬਾਈ।
ਤੇ ਬਾਈ ਦਾ ਕਹਿਣਾ ਆਫ ਕੈਮਰਾ ਵੀ ਗੱਲ ਹੋਈ ਆ ਵੀ ਮਿਲਣ ਵਾਲੇ ਪਾਸੋਂ ਬੇਫਿਕਰ ਰਹੋ। ਆਹ ਦੇਖੋ ਜੀ, ਪਤਲੀ ਪਈ ਆ ਝੋਟੀ, ਬਰੀਕੀਆਂ 'ਚ ਪਈ ਆ ਚਾਰ ਚੁਫੇਰਿਓਂ। ਕੱਦ ਕਾਠ ਚੰਗਾ ਆ ਗਿਆ, ਮੂੰਹੋਂ ਚਾਰ ਦੰਦ। ਬਾਕੀ ਥੱਲੇ ਦੀਆਂ ਸਫਾਈਆਂ ਸਫੂਈਆਂ ਬੜੀਆਂ, ਕੱਲਾ ਕੱਲਾ ਥਣ ਤੇ ਚਾਰੇ ਥਣ ਸਪੇਸ ਦੇ ਉੱਤੇ ਮੋੜ ਲਿਆ ਬਾਈ।
ਸਿੰਘ ਦੇਖ ਵੀਰੇ, ਰਿੰਗ ਵਾਲਾ ਸਿੰਘ ਆ, ਕੋਈ ਇਹੋ ਜੀ ਗੱਲ ਨਹੀਂ।
ਤੇ ਰਿੰਗ, ਹਾਂ ਸਿੰਘ ਸੁੰਗ ਯਾਰ ਟੌਪ ਹੀ ਆ ਬਸ।
ਕੱਦ ਕਾਠ ਫੁੱਲ ਆ, ਮੂੰਹੋਂ ਚਾਰ ਦੰਦ ਵੀਰੇ।
ਮੂੰਹੋਂ ਚਾਰ ਦੰਦ ਰੀਜਨਲ। ਤੇ ਬਾਕੀ ਸੀਲ ਸਾਊ, ਪੂਛ ਦੇ ਵਿੱਚ ਜਿੰਨੇ ਕੁ ਵਾਲ ਚਿੱਟੇ ਚਾਹੀਦੇ ਹੁੰਦੇ ਓਨੇ ਕੀ ਆ। ਕੱਟੀ ਕੁਆਲਿਟੀ ਵਾਲੇ ਆ, ਪਿੱਠ ਪੁੜੇ ਦੀ ਇੱਕ ਨੰਬਰ। ਆ ਦੇਖੋ ਜੀ।
ਇਹਦਾ ਵੀਰੇ ਸੇਵਾ ਹੈ ਨਹੀਂ ਜੀ ਥੋੜੀ ਜਿਹੀ ਉਹਨਾਂ ਦੀ, ਤਾਂ ਕਰਕੇ ਦੁੱਧ ਦੀ ਥੋੜੀ ਜਿਹੀ ਕਪੈਸਿਟੀ ਘੱਟ ਆ ਗਈ, ਸਾਹਮਣੇ ਦੇ ਜਿਹੜੀ ਹੋਇਆ
ਓਕੇ, ਜਿੱਥੋਂ ਆਈ। ਓਕੇ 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 ਜੀ, ਲਾ ਲਓ ਫਿਰ ਬੱਚਾ, ਮਾਰ ਦਈਏ ਧਾਰਾਂ।
ਲਾਉਂਦੇ ਆ।
ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਝੱਟਦੀ ਚੁੱਟਦੀ ਪ੍ਰੋਪਰ ਬੱਚੇ ਤੇ ਓਕੇ ਹੈ ਜੀ। ਤੇ ਧਾਰਾਂ ਤੁਹਾਨੂੰ ਕਰਾ ਦਿਆਂਗੇ ਜੀ। ਆਹ ਦੇਖੋ ਵੀਰੋ, ਬੰਨੀ ਵੀਰੇ ਮੈਂ ਬੱਚਾ, ਥਣ ਤੁਹਾਨੂੰ ਦਿਖਾ ਦਿਆਂਗੇ ਚਾਰੇ ਚਾਰੇ ਸਪੇਸ ਤੇ। ਬਾਕੀ ਸੀਲ ਸਾਊ ਬਹੁਤ ਹੈ। ਆਹ ਦੇਖ ਲਓ ਜੀ, ਭੋਰਾ ਵੀ ਮਾਈਨਸ ਪੁਆਇੰਟ ਨਹੀਂ ਥੱਲਿਓਂ ਤਾਂ ਹਨਾ, ਇੱਕ ਨੰਬਰ ਆ ਚਾਰ ਚੁਫੇਰੇ ਦੀ।
ਹਾਂਜੀ ਹਾਂਜੀ।
ਪਲਿਆ ਪਲਾਇਆ ਬੱਚਾ ਇਹਦੇ ਮਗਰ ਜੀ, ਸਾਰਾ ਕੁਝ ਓਕੇ। ਧਾਰਾਂ ਕਰ ਲਓ ਜੀ ਚੈੱਕ। ਧਾਰ ਦਾ ਫਿਰ ਪੋਲੀ ਤੇ ਨਰਮ ਆ ਹਨਾ ਜਮਾ।
ਹਾਂਜੀ ਹਾਂ।
ਦੂਜਾ ਚ ਮਾਰ ਦੇ ਵੀਰੇ, ਬਸ ਬਾਹਲਾ ਕੰਨ ਡੋਲ। ਓਕੇ ਜੀ। ਮਗਰੋਂ ਮਾੜੀ ਜਿਹੀ ਇੱਧਰਲੇ ਪਾਸੇ ਇੱਧਰ ਨੂੰ ਕਰੀ, ਹੁਣ ਦਿਖਾ ਦਈਏ ਪਸਮਾ ਚ ਆਈ ਝੋਟੀ। ਆਹ ਦੇਖੋ ਜੀ, ਕੱਲਾ ਕੱਲਾ ਥਣ ਕੱਟੀ ਨੇ ਕੱਢਿਆ। ਤੇ ਮੈਂ ਵੀਰੇ ਹੋਰ ਤਾਂ ਸਾਰੀਆਂ ਗੱਲਾਂ ਹੋ ਗਈਆਂ, ਰੇਟ ਦੱਸ ਦੇ ਇਹਦਾ ਜਾਇਜ਼ ਜਮਾ, ਜਾਇਜ਼ ਜੇ ਬਸ ਲੈਣ ਦੇਣੀ ਦੱਸ ਦੇ
ਰੇਟ ਵੀਰੇ ਜਮਾ ਜਾਇਜ਼ ਜੇ ਕਰ। ਹਾਂ, ਲੱਖ ਰੁਪਏ ਦੀ ਦੇ ਦਾਂਗੇ ਵੀਰੇ, ਮਾਣ ਤਾਨ ਕਰ ਦਾਂਗੇ।
ਮਾਨਦਾਨ ਵਿੱਚ। ਤੇ ਕੱਟੀ ਵੀ ਫਿਰ ਕਹਾਉਂਦੀ ਆ ਹਨਾ।
ਕੱਟੀ ਵੀ ਕਹਾਉਂਦੀ ਆ ਵੀਰੇ ਯਾਰ, ਇਹ ਤਾਂ ਗੱਲ ਕਰ ਸੂਏ ਨੂੰ ਮਹੀਨਾ ਕਰਕੇ ਨਾ ਸੂਈ ਨੂੰ ਚੱਕਰ ਬਣਦਾ ਗੱਲ ਦਾ, ਜੇ ਕਿਤੇ ਮੌਕਾ ਹੁੰਦਾ ਫੇਰ ਤਾਂ ਤੈਨੂੰ ਵੀ ਪਤਾ ਹੀ ਆ।
ਓਕੇ। ਓਕੇ। ਤੇ ਹੁਣ ਬਾਈ 2 ਨੰਬਰ ਜਿਹੜੀ ਆਪਾਂ ਕੱਟੀ, ਇਹ ਵੀ ਕੱਟੀਆਂ 'ਚ ਆ ਗਈ ਹਨਾ।
ਹਾਂਜੀ, ਇਹ ਵੀ ਮੂੰਹੋਂ ਚਾਰ ਦੰਦ ਆ ਬਾਈ, ਪਰ ਇਹ ਦੂਜੇ ਸੂਏ ਸੂੰਦੀ ਆ, ਉਹ ਪਹਿਲਾਂ।
ਮੂੰਹੋਂ ਚਾਰ ਦਾ, ਦੂਜੇ ਸੂਏ ਸੂੰਦੀ, ਕੱਢ ਲਿਆਓ ਬਾਹਰ ਨੂੰ। ਚੰਗੀਆਂ ਚੋਂ ਆ ਗਈ ਜੀ, ਕਿਉਂਕਿ ਹਜੇ ਬਾਈ ਕਹਿੰਦਾ ਦਿਖਾਉਣੀ ਤਾਂ ਹੈ ਨਹੀਂ ਸੀ ਤੇ ਦਿਖਾ ਦਿੰਨੇ ਆ ਚਲੋ।
ਹਾਂਜੀ ਹਾਂਜੀ, ਕੱਲ ਹੀ ਆਈ ਆ ਬਾਈ ਇਹ।
ਕੱਲ ਹੀ ਆਈ। ਓਕੇ, ਤਲਿਆਰੇ ਦੀ ਔਲ ਜੀ ਕਰਦੀ ਆ ਨਾ ਥੋੜੀ ਜਿਹੀ
ਹਾਂਜੀ ਹਾਂ ਬਾਈ, ਆ ਜਾ ਪੁੱਤ, ਕੂਨੀ ਇੰਨੀ ਆ, ਨਰਮ ਬਹੁਤ ਜ਼ਿਆਦਾ।
ਨਰਮ ਹੂੰ। ਓਕੇ।
ਆ ਜਾ ਆ ਜਾ ਆ ਜਾ ਪੁੱਤ ਆ ਜਾ।
ਤੇ ਚੰਗੀ ਸਿੰਗੀ ਸੁੰਗੀ ਦੀ ਆ ਗਈ। ਤੇ ਵੀਰੇ ਮੈਂ ਕਿੰਨੇ ਦਿਨ ਬਾਕੀ ਆ,
ਹਾਂਜੀ, ਇਹਦਾ ਵੀਰੇ 5 ਦਿਨ ਲੈ ਜੂ ਵੀਰੇ ਹਲੇ।
ਕਿੰਨਾ ਕੁ ਦੁੱਧ ਕੱਢ ਸਕਦੇ ਆ ਬਾਈ ਐਤਕੀ?
ਦੁੱਧ ਵੀਰੇ ਪਹਿਲੇ ਸੂਏ ਦਾ 12 ਕਿਲੋ ਸੀ ਇਹਦਾ, ਬਾਈ ਤੇ ਵੀ 12 ਹੀ ਮੰਨ ਲੈ।
ਤੇ ਐਤਕੀ 12 ਮੰਨ ਲੈ ਪਾਉਂਦੀ ਅਗਲਾ। ਓਕੇ। ਤੇ
ਐਤੀ ਤਾਂ ਵੈਸੇ ਵੱਧ ਦੇ ਦੂ ਵੀਰੇ, ਪਤਲੇ ਪਿੰਡੇ ਚ ਆ ਗਈ ਝੋਟੀ, ਪਲੀ ਵੀ ਬਹੁਤ।
ਓਕੇ, ਤੇ ਫੇਸ ਫੂਸ ਚੰਗਾ ਜੀ, ਤੇ ਭਾਰ ਪਿੱਛੇ ਥਣਾ ਥੁਣਾ ਦੀ ਓਕੇ।
ਹਾਂਜੀ ਬਾਈ, ਮਹਾ ਪੂਰੀ ਗਾਰੰਟੀ ਵੀਰੇ ਆਪਣੀ।
ਬਾਕੀ ਪਲੀ ਸਾਮੀ ਬਹੁਤ ਆ ਹਨਾ।
ਹਾਂਜੀ ਹਾਂਜੀ ਬਾਈ, ਪਿੰਡੀ ਲਈ ਆ ਲੋਕਲ ਵੀਰੇ, ਕੋਈ ਇਹੋ ਜਿਹੀ ਗੱਲ ਨਹੀਂ।
ਓਕੇ, ਥਣਾ ਥੁਣਾ ਦੀ ਠੀਕ ਆ ਵੀਰੇ, ਠੀਕ ਆ।
ਹਾਂਜੀ ਬਾਈ,
ਤੇ ਪਿੱਠ ਪੁੜਾ ਬੜਾ ਚੌੜੀ ਚੂੜੀ ਹਨਾ।
ਮਹਾ ਪੂਰੀ ਇੱਕ ਨੰਬਰ ਵੀਰੇ ਯਾਰ।
ਤੇ ਇਹਦੇ ਬਾਈ ਫਿਰ ਕਿੰਨੇ ਪੈਸੇ ਆ?
ਇਹਦੇ ਵੀਰੇ 1,05,000 ਚ ਮਾਨਤਾਨ ਕਰ ਦਾਂਗੇ ਬਾਈ।
ਬਾਕੀ ਦਾ ਕੁਆਲਿਟੀ ਚੰਗੀ ਆ ਲੇਵੇ ਦੀ ਜੀ, ਇਹਦੀ ਵੀ ਆ ਦੇਖੋ। 1,05,000 ਤੁਹਾਨੂੰ ਇਹ ਮਿਲ ਜਾਣੀ ਹੈ, ਮਾਨਤਾਨ ਤੁਹਾਡਾ ਖੁੱਲਾ ਹੋ ਜਾਣਾ। ਤੇ ਨੰਬਰ ਬਾਈ ਮੈਂ ਇੱਕ ਵਾਰੀ ਫਿਰ ਬੋਲ ਦੇ।
84275 ਵੀਰੇ, 99745।
ਪਿੰਡ ਭਦੌੜ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ।
ਹਾਂਜੀ, ਆਹ ਦੇਖ ਬਾਈ, ਇੱਥੇ ਤੱਕ ਲਾਊ ਲੇਵਾ, ਕੋਈ ਇਹੋ ਜਿਹੀ ਗੱਲ ਨਹੀਂ ਕਹਿਣ ਦੀ ਗੱਲ, ਹੱਸ ਕੇ ਸੂ ਪੂਰਾ।
ਲਾਊਗੀ ਲਾਊਗੀ, ਕੋਈ ਖਾਸ ਨਹੀਂ ਇਹਦੇ ਚ ਗੱਲ। ਤੇ ਚੀਪਾ ਚੂਪਾ ਜਦੋਂ ਖਿੱਚਿਆ ਧਾਰ ਬੋਲੀ ਆ।
ਹਾਂਜੀ ਹਾਂਜੀ ਬਾਈ, ਇੱਕ ਨੰਬਰ।
ਓਕੇ ਜੀ, ਕਰ ਲਿਓ ਬਾਈ ਨਾਲ ਸੰਪਰਕ। ਪਿੰਡ ਭਦੌੜ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ, ਨੰਬਰ ਬਾਈ ਦਾ ਔਨ ਸਕਰੀਨ ਆ। ਧੰਨਵਾਦ ਜੀ।